ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਤੇ ਅੱਜ ਦੀ ਕਲਾਸ ਦੇ ਵਿੱਚ ਅਸੀਂ ਮੁਗਲ ਤੇ ਪ੍ਰਾਚੀਨ ਕਾਲ ਦੇ ਵਿੱਚ ਜਿਹੜੇ ਸ਼ਬਦ ਹੁੰਦੇ ਸੀ ਨਾ, ਕੁਝ ਡਿਫਿਕਲਟ, ਮਤਲਬ ਆਪਾਂ ਨੂੰ ਯਾਦ ਨਹੀਂ ਹੁੰਦੇਗੇ, ਉਹ ਮੈਂ ਤੁਹਾਡੇ ਲਈ ਇਸ ਕਲਾਸ ਦੇ ਵਿੱਚ ਲੈ ਕੇ ਆਈ ਹਾਂ ਜੀ। ਤੇ ਤੁਹਾਨੂੰ ਇੱਕੋ ਕਲਾਸ ਦੇ ਵਿੱਚ ਇਹ ਪ੍ਰਾਚੀਨ ਤੇ ਮੁਗਲ ਕਾਲੀਨ ਜਿਹੜੀ terms ਹੁੰਦੀਆਂ ਸੀ ਜੀ, ਟਰਮ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਆ, ਤੇ ਉਹ ਆਪਾਂ ਇਸ ਕਲਾਸ ਦੇ ਵਿੱਚ ਕਰਾਂਗੇ। ਅੱਜ ਦੀ ਕਲਾਸ ਦੇ ਵਿੱਚ ਆਪਾਂ ਪੱਚੀ ਕੁਐਸਚਨ ਕਰਾਂਗੇ ਜੀ। ਤੇ ਅੱਜ ਦਾ ਪਹਿਲਾ ਕੁਐਸਚਨ ਹੈ ਜੀ, ਮੁਗਲ ਕਾਲ ਦੇ ਵਿੱਚ ਅਬਵਾਬ ਕੀ ਸੀਗਾ? ਤੇ ਇਹ ਜਿਹੜਾ ਅਬਵਾਬ ਸੀਗਾ ਜੀ, ਇਹ ਸੀਗਾ ਇੱਕ ਘਰ ਸੀਗਾ। ਠੀਕ ਹੈ ਜੀ, ਅਬਵਾਬ ਕੀ ਸੀਗਾ? ਇੱਕ ਘਰ ਸੀਗਾ। ਨੈਕਸਟ ਕੁਐਸਚਨ ਹੈ ਜੀ, ਮੁਗਲ ਕਾਲ ਦੇ ਵਿੱਚ ਦਾਮ ਕੀ ਸੀਗਾ? ਤਾਂ ਇਹ ਜਿਹੜਾ ਦਾਮ ਸ਼ਬਦ ਹੈ ਜੀ, ਇਹਦਾ ਮਤਲਬ ਸੀਗਾ ਤਾਂਬੇ ਦਾ ਸਿੱਕਾ। ਇਹ ਇੱਕ ਤਾਂਬੇ ਦਾ ਸਿੱਕਾ ਹੁੰਦਾ ਸੀ ਮੁਗਲ ਕਾਲ ਦੇ ਵਿੱਚ। ਦਸਤੂਰ ਕਿਸ ਨੂੰ ਕਿਹਾ ਜਾਂਦਾ ਸੀ? ਤਾਂ ਇਹ ਜਿਹੜਾ ਦਸਤੂਰ ਹੈ ਜੀ, ਦਸਤੂਰ ਹੁੰਦਾ ਸੀਗਾ ਦਰਾਂ ਦੀ ਸੂਚੀ। ਨੈਕਸਟ ਕੁਐਸਚਨ ਹੈ ਜੀ, ਆਇਨ ਸ਼ਬਦ ਦਾ ਕੀ ਮਤਲਬ ਹੈ? ਤਾਂ ਆਇਨ ਸ਼ਬਦ ਦਾ ਮਤਲਬ ਹੁੰਦਾ ਸੀ ਜੀ ਸਰਕਾਰੀ ਕਾਨੂੰਨ। ਠੀਕ ਹੈ ਜੀ, ਆਇਨ ਸ਼ਬਦ ਦਾ ਕੀ ਮਤਲਬ ਹੁੰਦਾ ਸੀਗਾ? ਸਰਕਾਰੀ ਕਾਨੂੰਨ ਆਇਨ ਸ਼ਬਦ ਦਾ ਮਤਲਬ ਸੀ। ਨੈਕਸਟ ਕੁਐਸਚਨ ਹੈ ਜੀ, ਦੀਵਾਨ ਕਿਸ ਵਿਭਾਗ ਦਾ ਮੁਖੀ ਹੁੰਦਾ ਸੀ? ਤੇ ਜਿਹੜਾ ਦੀਵਾਨ ਸ਼ਬਦ ਆਪਾਂ ਬਹੁਤ ਵਾਰੀ ਸੁਣਿਆ ਹੋਊਗਾ, ਤੇ ਦੀਵਾਨ ਸ਼ਬਦ ਹੈ ਨਾ ਇਹ, ਮਤਲਬ ਇਹ ਜਿਹੜਾ ਦੀਵਾਨ ਹੁੰਦਾ ਸੀ ਕਿਹੜੇ ਵਿਭਾਗ ਦਾ ਮੁਖੀ ਹੁੰਦਾ ਸੀਗਾ? ਤਾਂ ਇਹ ਹੁੰਦਾ ਸੀ ਜੀ ਆਮਦਨ ਵਿਭਾਗ ਦਾ ਮੁਖੀ। ਨੈਕਸਟ ਕੁਐਸਚਨ ਹੈ ਜੀ, ਮੀਰ ਆਤਿਸ਼ ਕਿਸ ਵਿਭਾਗ ਦਾ ਮੁਖੀ ਸੀ? ਤਾਂ ਆਤਿਸ਼ ਜਿਹੜਾ ਸੀਗਾ ਜੀ, ਉਹ ਤੋਪਖਾਨੇ ਦਾ ਮੁਖੀ ਸੀਗਾ। ਮੀਰ ਆਤਿਸ਼ ਤੋਪਖਾਨੇ ਦਾ ਮੁਖੀ ਸੀ। ਗਾਜੀ ਦਾ ਕੀ ਮਤਲਬ ਹੈ? ਤਾਂ ਗਾਜੀ ਸ਼ਬਦ ਆਪਾਂ ਜਿਵੇਂ ਸੁਣਦੇ ਹਾਂ ਜੀ, ਜਿਵੇਂ ਬਾਬਰ ਨੇ ਜਿਹਾਦ ਦਾ ਨਾਅਰਾ ਲਾ ਕੇ ਹੈ ਨਾ ਗਾਜੀ ਦੀ ਉਪਾਧੀ ਧਾਰਨ ਕੀਤੀ ਸੀ, ਤਾਂ ਇਹ ਗਾਜੀ ਇੱਕ ਅਕਬਰ ਨੇ ਵੀ ਗਾਜੀ ਦੀ ਉਪਾਧੀ ਧਾਰਨ ਕੀਤੀ ਸੀ। ਤਾਂ ਗਾਜੀ ਦਾ ਕੀ ਮਤਲਬ ਹੈ? ਗਾਜੀ ਦਾ ਮਤਲਬ ਹੈ ਜੀ ਜਿਹਾਦ ਵਿੱਚ ਜਿੱਤ ਪ੍ਰਾਪਤ ਕਰਨ ਵਾਲਾ। ਜਿਹਾਦ ਮਤਲਬ ਇੱਕ ਨਾ ਧਰਮ ਯੁੱਧ ਹੁੰਦਾ ਆ, ਮਤਲਬ ਧਰਮ ਯੁੱਧ ਕਰਕੇ ਨਾ ਉਸ ਤੋਂ ਬਾਅਦ ਗਾਜੀ ਦੀ ਉਪਾਧੀ ਧਾਰਨ ਕਰ ਲੈਂਦੇ ਸੀਗੇ, ਤਾਂ ਗਾਜੀ ਜਿਹਾਦ ਵਿੱਚ ਜਿੱਤ ਹਾਸਲ ਕਰਨ ਵਾਲਾ ਹੁੰਦਾ ਸੀ। ਨੈਕਸਟ ਕੁਐਸਚਨ ਹੈ ਜੀ, ਕੁਲਕਰਨੀ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਕੁਲਕਰਨੀ ਹੁੰਦੇ ਸੀ ਨਾ, ਇਹ ਦਰ ਪਿੰਡ ਦੇ ਲੇਖਾਪਾਲ ਹੁੰਦੇ ਸੀਗੇ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ, ਮੁਸ਼ਰਿਫ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਮੁਸ਼ਰਿਫ ਹੁੰਦੇ ਸੀ ਨਾ, ਇਹ ਹੁੰਦੇ ਸੀ ਜੀ ਮੁੱਖ ਲੇਖਾ ਅਧਿਕਾਰੀ ਹੁੰਦੇ ਸੀਗੇ ਮੁਸ਼ਰਿਫ। ਨੈਕਸਟ ਕੁਐਸਚਨ ਹੈ ਜੀ, ਪਟੇਲ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਪਟੇਲ ਹੁੰਦੇ ਸੀ ਨਾ, ਇਹ ਪਿੰਡ ਦਾ ਪਟੇਲ ਨਾ ਪਿੰਡ ਦਾ ਮੁਖੀਆ ਹੁੰਦਾ ਸੀਗਾ। ਠੀਕ ਹੈ ਜੀ, ਪਟੇਲ ਪਿੰਡ ਦਾ ਮੁਖੀਆ ਹੁੰਦਾ ਸੀਗਾ। ਨੈਕਸਟ ਕੁਐਸਚਨ ਹੈ ਜੀ, ਗੁਮਾਸ਼ਤੇ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਗੁਮਾਸ਼ਤੇ ਹੁੰਦੇ ਸੀ ਨਾ, ਇਹ ਮਤਲਬ ਖਾਲਸ ਭੂਮੀ ਕੀ ਹੁੰਦੀ ਹੈ? ਸਰਕਾਰ ਦੀ ਭੂਮੀ ਦੇ ਜਿਹੜੇ ਕਰਮਚਾਰੀ ਹੁੰਦੇ ਸੀ ਨਾ, ਉਹ ਆਪਣੇ ਨੀਚੇ ਕੁਝ ਪਰਸਨ ਰੱਖ ਲੈਂਦੇ ਸੀਗੇ, ਤਾਂ ਉਹਨਾਂ ਨੂੰ ਗੁਮਾਸ਼ਤੇ ਕਿਹਾ ਜਾਂਦਾ ਸੀਗਾ। ਕੰਮ ਕਰਨ ਲਈ ਉਹ ਗੁਮਾਸ਼ਤੇ ਰੱਖਦੇ ਸੀਗੇ। ਨੈਕਸਟ ਕੁਐਸਚਨ ਹੈ ਜੀ, ਮੀਰ ਬਹਿਰ ਕੌਣ ਹੁੰਦੇ ਸੀਗੇ? ਤਾਂ ਮੀਰ ਬਹਿਰ ਹੈ ਜੀ, ਇਹ ਨੌ ਸੈਨਾ ਦੇ ਅਧਿਕਾਰੀ ਹੁੰਦੇ ਸੀਗੇ। ਨੈਕਸਟ ਕੁਐਸਚਨ ਹੈ ਜੀ, ਸਦਰ ਕਿਹੜਾ ਵਿਭਾਗ ਸੀਗਾ? ਤਾਂ ਇਹ ਜਿਹੜਾ ਸਦਰ ਸੀ ਜੀ, ਇਹ ਕਾਨੂੰਨ ਬਣਾਉਣ ਦਾ ਵਿਭਾਗ, ਦਾਨ ਦੇਣ ਦਾ ਵਿਭਾਗ ਸੀਗਾ। ਠੀਕ ਹੈ ਜੀ, ਅਨੁਦਾਨ ਦੇਣ ਵਾਲਾ ਵਿਭਾਗ ਸੀਗਾ ਜੀ ਸਦਰ। ਤਾਂ ਸਦਰ ਇੰਪੋਰਟੈਂਟ ਆ, ਅਨੁਦਾਨ ਦੇਣ ਵਾਲਾ ਇਹ ਵਿਭਾਗ ਸੀ, ਦਾਨ ਦੇਣ ਵਾਲਾ ਵਿਭਾਗ ਸੀਗਾ। ਮਨਸਬ ਕਿਸ ਭਾਸ਼ਾ ਦਾ ਸ਼ਬਦ ਹੈ? ਤਾਂ ਮਨਸਬ ਹੈ ਜੀ ਅਰਬੀ ਭਾਸ਼ਾ ਦਾ ਸ਼ਬਦ ਹੈ। ਮੁਗਲ ਕਾਲ ਵਿੱਚ ਸਵਾਰ ਸ਼ਬਦ ਤੋਂ ਕੀ ਭਾਵ ਸੀਗਾ? ਤਾਂ ਸਵਾਰ ਮਤਲਬ ਤੋਂ ਕੀ ਭਾਵ ਸੀ ਜੀ? ਇਹ ਜਾਤ ਤੇ ਸਵਾਰ ਸੁਣਿਆ ਹੋਣਾ ਨਾ ਤੁਸੀਂ ਸਾਰਿਆਂ ਨੇ, ਜਿਹੜਾ ਅਕਬਰ ਨੇ ਸ਼ੁਰੂ ਕੀਤਾ ਸੀਗਾ। ਤਾਂ ਇਹ ਇਹ ਜਿਹੜਾ ਜਾਤ ਜਾਤ ਆਪਾਂ ਅੱਗੇ ਜਾ ਕੇ ਕਰਦੇ ਹਾਂ, ਸਵਾਰ ਸੀਗਾ, ਸਵਾਰ ਮਤਲਬ ਘੋੜਸਵਾਰ। ਮੁਗਲ ਕਾਲ ਵਿੱਚ ਜਾਤ ਸ਼ਬਦ ਤੋਂ ਕੀ ਭਾਵ ਸੀਗਾ? ਤਾਂ ਇਹ ਜਿਹੜਾ ਜਾਤ ਸ਼ਬਦ ਸੀ ਜੀ ਮੁਗਲ ਕਾਲ ਦੇ ਵਿੱਚ, ਇਹਦੇ ਤੋਂ ਮਤਲਬ ਸੀਗਾ ਪਦ ਦੀ ਸਥਿਤੀ, ਜਾਂ ਫਿਰ ਨਾ ਕਈ ਵਾਰੀ ਜਿਹੜਾ ਜਾਤ ਹੁੰਦਾ ਨਾ, ਉਹਦੇ ਵੇਤਨ ਵੀ ਲਿਖਿਆ ਹੁੰਦਾ ਹੈ, ਤਾਂ ਵੇਤਨ ਵੀ ਸਹੀ ਹੋਊਗਾ, ਤੇ ਪਦ ਦੀ ਸਥਿਤੀ ਮਤਲਬ ਅਹੁਦਾ। ਠੀਕ ਹੈ ਜੀ, ਅਹੁਦਾ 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 ਵੀ ਸਹੀ ਹੈ ਤੇ ਵੇਤਨ ਵੀ ਸਹੀ ਹੈ ਜਾਤ ਸ਼ਬਦ ਦਾ ਅਰਥ। ਪ੍ਰਾਚੀਨ ਕਾਲ ਦੇ ਵਿੱਚ ਵੈਲੀ ਕੀ ਸੀ? ਤਾਂ ਵੈਲੀ ਕੀ ਸੀ ਜੀ? ਇਹ ਇੱਕ ਭੂਮੀ ਮਾਪ ਦੀ ਇਕਾਈ ਸੀਗੀ ਵੈਲੀ। ਨੈਕਸਟ ਕੁਐਸਚਨ ਹੈ ਜੀ, ਪ੍ਰਾਚੀਨ ਕਾਲ ਦੇ ਵਿੱਚ ਇਰਾਈ ਕੀ ਸੀਗਾ? ਤਾਂ ਇਰਾਈ ਕੀ ਹੁੰਦਾ ਸੀਗਾ ਜੀ? ਇਰਾਈ ਤੋਂ ਮਤਲਬ ਸੀਗਾ ਯੁੱਧ ਦੇ ਵਿੱਚ ਜਿਹੜਾ ਮਾਲ ਇਕੱਠਾ ਹੁੰਦਾ ਸੀ, ਉਹਨੂੰ ਇਰਾਈ ਕਿਹਾ ਜਾਂਦਾ ਸੀਗਾ। ਨੈਕਸਟ ਕੁਐਸਚਨ ਹੈ ਜੀ, ਮਰਨਮ ਮਰਨਮ ਸ਼ਬਦ ਦਾ ਕੀ ਅਰਥ ਹੈ? ਮਰਨਮ ਸ਼ਬਦ ਤੋਂ ਭਾਵ ਹੈ ਜੀ ਸਭਾ। ਨੈਕਸਟ ਕੁਐਸਚਨ, ਮੁਵਿੰਦ ਵੇਲਨ ਕੌਣ ਹੁੰਦੇ ਸੀਗੇ ਜੀ? ਤਾਂ ਇਹ ਜਿਹੜੇ ਮੁਵਿੰਦ ਵੇਲਨ ਹੁੰਦੇ ਸੀ ਜੀ, ਇਹ ਕੁਐਸਚਨ ਇੰਪੋਰਟੈਂਟ ਆ, ਇਹ ਪਹਿਲਾਂ ਪੇਪਰ ਦੇ ਵਿੱਚ ਆ ਚੁੱਕਿਆ ਹੈ। ਕਿਸਾਨ, ਇਹ ਨਾ ਸੱਤਵੀਂ ਕਲਾਸ NCERT ਦਾ ਇਹ ਕੁਐਸਚਨ ਹੈ ਜੀ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀਗੀ ਤੇ ਤੁਸੀਂ ਐਮਸੀਕਿਊਜ਼ ਲਗਾ ਲਿਓ ਮੇਰੀ ਪਲੇਲਿਸਟ ਦੇ ਵਿੱਚ ਜਾ ਕੇ, ਛੇ ਸੱਤ ਅੱਠ ਦੇ ਵਿੱਚੋਂ, ਅੱਠ ਕਲਾਸ ਦੇ ਪਲੇਲਿਸਟ ਵਿੱਚੋਂ। ਪਲੇਲਿਸਟ ਮੈਂ ਤਾਂ ਬਣਾਇਆ ਨਾ, ਤੁਹਾਨੂੰ ਮਤਲਬ ਥੋੜ੍ਹਾ ਜਿਹਾ ਸਿਸਟਮੈਟਿਕ ਹੋ ਜਾਊਗਾ, ਤਾਂ ਉੱਥੋਂ ਜਾ ਕੇ ਤੁਸੀਂ ਇਹ ਵੀ ਕਰ ਸਕਦੇ ਹੋ। ਤਾਂ ਇਸ ਦੇਖ ਲਓ, ਸੱਤਵੀਂ ਕਲਾਸ ਦਾ ਇਹ ਕੁਐਸਚਨ ਹੈ ਜੀ, ਤੇ ਕਈ ਬੱਚੇ ਕਨਫਿਊਜ਼ ਵੀ ਹੋਏ ਸੀ ਉਦੋਂ, ਔਖਾ ਔਖਾ ਕਹਿ ਰਹੇ ਸੀ, ਪਰ ਪੇਪਰ ਕੋਈ ਇੰਨਾ ਔਖਾ ਤਾਂ ਹੈ ਨਹੀਂ ਸੀਗਾ ਵੈਸੇ। ਕਿਸਾਨ ਦੀ ਤਿੰਨ ਰਾਜਿਆਂ ਨੂੰ ਸੇਵਾਵਾਂ, ਜਿਹੜਾ ਕਿਸਾਨ ਨਾ ਤਿੰਨ ਰਾਜਿਆਂ ਨੂੰ ਸੇਵਾਵਾਂ ਦਿੰਦਾ, ਉਹਨੂੰ ਮੁਵਿੰਦ ਵੇਲਨ ਕਹਿੰਦੇ ਸੀ। ਤਾਂ ਇਹ ਜਿਹੜੇ ਹੁੰਦੇ ਸੀ ਨਾ, ਚੋਲ ਸਾਮਰਾਜ ਦੇ ਵਿੱਚ ਹੁੰਦੇ ਸੀ। ਚੋਲ, ਚੇਰ ਤੇ ਪਾਂਡੇ, ਇਹ ਤਿੰਨ ਸਾਮਰਾਜ ਸੀਗੇ। ਇਹਨਾਂ ਦੇ ਵਿੱਚ ਜਿਹੜਾ ਕਿਸਾਨਾਂ ਤਿੰਨਾਂ ਸਾਮਰਾਜ ਦੇ ਵਿੱਚ ਜਿਹੜਾ ਕੰਮ ਕੀਤਾ ਸੀ, ਉਹਨਾਂ ਨੂੰ ਮੁਵਿੰਦ ਵੇਲਨ ਕਹਿੰਦੇ ਸੀਗੇ।
ਨੈਕਸਟ ਕੁਐਸਚਨ ਹੈ ਜੀ, ਅਮਾਈਚਰ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਅਮਾਈਚਰ ਹੈ ਨਾ, ਇਹ ਹੁੰਦੇ ਸੀ ਜੀ ਮੰਤਰੀ। ਅਮਾਈਚਰ ਕੌਣ ਹੁੰਦੇ ਸੀਗੇ? ਇਹ ਹੁੰਦੇ ਸੀਗੇ ਮੰਤਰੀ। ਨੈਕਸਟ ਕੁਐਸਚਨ ਹੈ ਜੀ, ਓਰਰ। ਓਰਰ ਕੀ ਹੁੰਦੇ ਸੀਗੇ? ਤਾਂ ਇਹ ਜਿਹੜੇ ਓਰਰ ਹੁੰਦੇ ਸੀਗੇ, ਇਹ ਹੁੰਦੇ ਸੀ ਜੀ ਜਾਸੂਸ। ਇਹਨਾਂ ਨੂੰ ਆਪਾਂ ਸਪਾਈਜ਼ ਵੀ ਕਹਿ ਦਿੰਦੇ ਆ, ਜਾਸੂਸ। ਓਰਰ ਹੁੰਦੇ ਸੀਗੇ ਜਾਸੂਸ। ਨੈਕਸਟ ਹੈ ਜੀ, ਥੂਥਾਰ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਥੂਥਾਰ ਹੁੰਦੇ ਸੀ ਨਾ, ਇਹ ਹੁੰਦੇ ਸੀਗੇ ਜੀ ਦੂਤ ਹੁੰਦੇ ਸੀਗੇ। ਇਹ ਮਤਲਬ ਥੂਥਾਰ ਤੋਂ ਮਤਲਬ ਹੁੰਦਾ ਸੀਗਾ ਦੂਤ। ਉਸ ਸਮੇਂ ਨਾ ਜਿਹੜੇ ਪ੍ਰਾਚੀਨ ਰਾਜੇ ਹੁੰਦੇ ਸੀ, ਉਹਨਾਂ ਨੇ ਦੂਤ ਰੱਖੇ ਹੁੰਦੇ ਸੀਗੇ ਆਪਦੇ, ਤਾਂ ਉਹਨਾਂ ਨੂੰ ਉਸ ਸਮੇਂ ਉਹ ਦੂਤ ਨਹੀਂ ਕਹਿੰਦੇ ਸੀ, ਥੂ ਥੂਥਾਰ ਕਹਿੰਦੇ ਸੀਗੇ। ਅਤੇ ਇੱਕ ਆ ਜਸੂਸ ਹੁੰਦੇ ਸੀ, ਜਸੂਸ ਹੁੰਦੇ ਸੀਗੇ ਔਰਰ। ਇਹਨਾਂ ਜਸੂਸ ਅਤੇ ਦੂਤ ਬਹੁਤ ਮਤਲਬ ਫਰਕ ਆ। ਜਸੂਸ ਹੁੰਦੇ ਸੀ ਜਿਹੜੇ ਇੱਧਰ ਉੱਧਰ ਦੀਆਂ ਖਬਰਾਂ ਲਿਆਉਣ ਲਈ ਰੱਖੇ ਹੁੰਦੇ ਸੀ। ਦੂਤ ਹੁੰਦੇ ਸੀਗੇ ਜਿਹੜੇ ਮਤਲਬ ਆਪਣੇ ਭੇਜਦੇ ਸੀ ਇੱਕ ਥਾਂ ਤੋਂ, ਜਿਵੇਂ ਰਾਜਾ ਭੇਜ ਦਿੰਦਾ ਦੂਜੇ ਰਾਜ ਦੇ ਵਿੱਚ, ਹੈ ਨਾ, ਦੂਜੇ ਦੇਸ਼ ਦੇ ਵਿੱਚ ਭੇਜਦਾ ਸੀਗਾ ਆਪਣੇ ਦੂਤ ਬਣਾ ਕੇ, ਤਾਂ ਉਹ ਹੁੰਦੇ ਸੀਗੇ ਦੂਤ। ਨੈਕਸਟ ਕੁਐਸਚਨ ਹੈ ਜੀ, ਅਰਾਸਾਰ ਕੌਣ ਹੁੰਦੇ ਸੀਗੇ? ਤਾਂ ਇਹ ਜਿਹੜੇ ਅਰਾਸਾਰ ਦਾ ਮਤਲਬ ਕੀ ਹੈ? ਅਰਾਸਾਰ ਹੁੰਦਾ ਸੀ ਜੀ ਰਾਜਾ। ਅਰਾਸਾਰ ਕੀ ਹੁੰਦਾ ਸੀਗਾ? ਰਾਜਾ। ਰਾਜੇ ਨੂੰ ਅਰਾਸਾਰ ਕਿਹਾ ਜਾਂਦਾ ਸੀਗਾ। ਨੈਕਸਟ ਕੁਐਸਚਨ ਹੈ ਜੀ, ਪ੍ਰਾਚੀਨ ਕਾਲ ਦੇ ਵਿੱਚ ਬੇਲਾਲ ਸ਼ਬਦ ਤੋਂ ਕੀ, ਕਈ ਵਾਰੀ ਨਾ ਵੇਲਲ ਵੀ ਲਿਖਿਆ ਹੋ ਸਕਦਾ ਆ, ਠੀਕ ਆ, ਤਾਂ ਵੇਲੱਲਾ ਵੀ ਲਿਖਿਆ ਹੋ ਸਕਦਾ ਆ, ਵੇਲੱਲਾ। ਤਾਂ ਨਾ ਥੋੜ੍ਹਾ ਜਿਹਾ ਚਲੋ ਆਪਾਂ ਨੂੰ ਇੰਨਾ ਅੰਦਾਜ਼ਾ ਹੋਣਾ ਚਾਹੀਦਾ ਨਾ ਕਿ ਇਹ ਸ਼ਬਦ, ਕਿਉਂਕਿ ਜਿਹੜੀ ਹਿਸਟਰੀ ਹੈ ਨਾ, ਇਹ ਬਹੁਤ ਸਾਰੀਆਂ ਬੁੱਕਸ ਦੇ ਵਿੱਚ ਅਲੱਗ-ਅਲੱਗ ਸ਼ਬਦ ਵੇਖਣ ਨੂੰ ਮਿਲਦੇ ਆ, ਤਾਂ ਇਸ ਕਰਕੇ ਵੀ ਚੀਜ਼ਾਂ ਧਿਆਨ 'ਚ ਰੱਖਣੀਆਂ। ਬੇਲਾਲ, ਜਿਹਨੇ ਬੇਲਾਲ ਸ਼ਬਦ ਪੜ੍ਹਿਆ ਉਹਨੂੰ ਸਮਝ ਆ ਜਾਊ ਵੇਲੱਲਾ, ਬੇਲਾਲ, ਹੈ ਨਾ। ਅਤੇ ਬੇਲਾਲ ਸ਼ਬਦ ਤੋਂ ਕੀ ਭਾਵ ਹੈ ਜੀ? ਇਹਦੇ ਤੋਂ ਮਤਲਬ ਕਿਸਾਨ ਨੂੰ ਬੇਲਾਲ ਕਿਹਾ ਜਾਂਦਾ ਸੀਗਾ। ਅਤੇ ਜਿਹੜਾ ਮੋਵਿੰਦ ਵੇਲਣ ਸੀਗਾ ਨਾ, ਮੋਵਿੰਦ ਵੇਲਣ ਦੇ ਵਿੱਚ ਵੀ ਵੇਲਣ ਆਉਂਦਾ ਆ ਲਾਸਟ 'ਤੇ, ਤਾਂ ਵੇਲਣ ਮਤਲਬ ਕਿਸਾਨ, ਵੇਲਣ ਮਤਲਬ ਕਿਸਾਨ, ਗੋਬਿੰਦ ਮਤਲਬ ਜੋ ਤਿੰਨ ਰਾਜਿਆਂ ਨੂੰ ਸੇਵਾਵਾਂ ਦਿੰਦਾ ਸੀਗਾ। ਤਾਂ ਇਹ ਪ੍ਰਾਚੀਨ ਕਾਲ ਦੇ ਵਿੱਚ ਬੇਲਾਲ ਸ਼ਬਦ ਤੋਂ ਭਾਵ ਸੀਗਾ ਜੀ ਕਿਸਾਨ। ਅਤੇ ਇੱਕ ਹੋਰ ਸ਼ਬਦ ਰਹਿ ਗਿਆ ਸੀ ਜੀ, ਉਹ ਮੈਂ ਤੁਹਾਨੂੰ ਇੱਥੇ ਲਿਖ ਦਿੰਦੀ ਹਾਂ। ਜਿਹੜਾ ਉਸ ਸਮੇਂ ਪ੍ਰੀਸਟ ਹੁੰਦੇ ਸੀ ਨਾ, ਪ੍ਰੀਸਟ ਹੁੰਦੇ ਸੀਗੇ, ਉਹਨਾਂ ਨੂੰ ਅਥਨਾਰ ਵੀ ਕਹਿ ਦਿੰਦੇ ਸੀ, ਠੀਕ ਹੈ ਜੀ, ਅਥਨਾਰ। ਪੰਜਾਬੀ ਦੇ ਵਿੱਚ ਵੀ ਲਿਖ ਸਕ ਤੁਸੀਂ, ਆਪਣੇ ਆਪ ਲਿਖ ਲਿਓ ਆਪਣੀ ਨੋਟਬੁੱਕਸ 'ਤੇ। ਪ੍ਰੀਸਟ ਦਾ ਮਤਲਬ ਹੁੰਦਾ ਸੀ ਜੀ ਅਥਨਾਰ, ਠੀਕ ਹੈ। ਅਤੇ ਇਹ ਸੀ ਜੀ ਇੱਕ ਵੈਸ਼ਿਆ ਨੂੰ ਵੈਣੀਸਾਰ, ਜਿਹੜੇ ਇੱਕ ਵਪਾਰੀ ਹੁੰਦੇ ਆ ਨਾ, ਵਪਾਰੀ ਮਤਲਬ ਵੈਸ਼ਿਆ ਜਾਤੀ ਜਿਹੜੀ ਹੁੰਦੀ ਸੀ ਉਹ ਵਪਾਰੀਆਂ ਦੀ ਹੁੰਦੀ ਸੀ ਨਾ, ਤੇ ਇਹ ਵਪਾਰੀਆਂ ਨੂੰ ਵੈਣੀਸਾਰ ਕਹਿ ਦਿੰਦੇ ਸੀਗੇ। ਤਾਂ ਇਹ ਸੀ ਜੀ ਕੁਝ terms ਜੋ ਤੁਹਾਡੇ ਪੇਪਰ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ, ਤੇ ਇਹਨਾਂ ਨੂੰ ਜ਼ਰੂਰ ਤੁਸੀਂ ਪੜ੍ਹ ਕੇ ਜਾਣਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਇੰਪੋਰਟੈਂਟ ਟੌਪਿਕਸ ਦੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਧੰਨਵਾਦ।